ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਲੱਗੇ ਹਾਂ ਕਮੀਜ਼ ਦੀ ਕਟਿੰਗ ਕਰਾਂਗੇ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਆਲ ਨੋਟੀਫਿਕੇਸ਼ਨ ਔਨ ਕਰ ਲਿਓ। ਚਲੋ ਹੁਣ ਆਪਾਂ ਕਰਦੇ ਹਾਂ ਸੂਟ ਦੀ ਕਟਿੰਗ। ਇਹ ਆਪਣੇ ਕੋਲ ਸੂਟ ਹੈ, ਇਸ ਦੀ ਆਪਾਂ ਕਟਿੰਗ ਕਰਾਂਗੇ। ਪਹਿਲਾਂ ਆਪਾਂ ਕੱਪੜੇ ਨੂੰ ਚੈੱਕ ਕਰ ਲੈਣਾ ਹੈ ਕਿ ਆਪਣੇ ਕੋਲ ਪੰਜ ਮੀਟਰ ਕੱਪੜਾ ਹੈ ਜਾਂ ਘੱਟ ਹੈ ਉਸ ਤੋਂ। ਹੁਣ ਆਪਾਂ ਇਸ ਦੀਆਂ ਫੋਰ ਫੋਲਡ ਕਰ ਲਈਆਂ ਨੇ ਕੱਪੜੇ ਦੀਆਂ। ਹੁਣ ਇਸ ਤੋਂ ਬਾਅਦ ਆਪਾਂ ਇਸ ਦੀ ਲੰਬਾਈ ਲੈਂਥ ਲਵਾਂਗੇ, ਲੰਬਾਈ ਜਿਹੜੀ ਹੁੰਦੀ ਉਹ ਲਵਾਂਗੇ। ਆਪਾਂ ਲੈਂਥ ਚੈੱਕ ਕਰਾਂਗੇ, ਆਪਾਂ ਨੂੰ ਇਕਤਾਲੀ ਇੰਚ ਚਾਹੀਦੀ ਚਾਹੀਦੀ ਹੈ ਅਤੇ ਇਸ ਵਿੱਚ ਆਪਾਂ ਚਾਰ ਇੰਚ ਐਕਸਟਰਾ ਲਵਾਂਗੇ, ਲੈਂਥ ਪੰਤਾਲੀ ਇੰਚ ਲਵਾਂਗੇ। ਇਸ 'ਤੇ ਆਪਾਂ ਪੰਤਾਲੀ ਇੰਚ ਲੈਂਥ 'ਤੇ ਨਿਸ਼ਾਨ ਲਗਾਵਾਂਗੇ। ਲੈਂਥ ਲੈਣ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਦੇਣੀ ਹੈ। ਕਮੀਜ਼ ਦੀ ਲੈਂਥ ਜਿੰਨੀ ਚਾਹੀਦੀ ਆਪਾਂ ਨੂੰ ਉਨੀ ਆਪਾਂ ਕਟਿੰਗ ਕਰ ਦੇਣੀ ਹੈ। ਵੀਡੀਓ ਵਿੱਚ ਜੁੜੇ ਰਹੋ, ਫੁੱਲ ਵੀਡੀਓ ਵਾਚ ਕਰਿਓ। ਦੋਨਾਂ ਸਾਈਡਾਂ ਤੋਂ ਆਪਾਂ ਨਿਸ਼ਾਨ ਲਗਾ ਲੈਣੇ ਨੇ। ਇਸ ਤੋਂ ਬਾਅਦ ਆਪਾਂ ਦੂਸਰੀ ਸਾਈਡ 'ਤੇ ਵੀ ਲੈਂਥ ਚੈੱਕ ਕਰਾਂਗੇ ਕਿ ਆਪਣੀ ਬਰਾਬਰ ਹੀ ਲੈਂਥ, ਕਈ ਵਾਰ ਵੱਧ ਘੱਟ ਲੈਂਥ ਹੋ ਜਾਂਦੀ ਹੈ, ਫਿਰ ਆਪਣਾ ਸੂਟ ਇੱਕ ਸਾਈਡ ਤੋਂ ਉੱਚਾ ਹੋ ਜਾਂਦਾ, ਦੂਸਰੀ ਸਾਈਡ ਤੋਂ ਨੀਵਾਂ ਹੁੰਦਾ ਫਿਰ ਇਸ ਤਰ੍ਹਾਂ, ਜਾਂ ਕਈ ਵਾਰ ਕਾਣ ਪੈ ਜਾਂਦੀ ਹੈ ਕੱਪੜੇ 'ਚ। ਇਸ ਲਈ ਆਪਾਂ ਦੋਨਾਂ ਸਾਈਡਾਂ ਤੋਂ ਲੈਂਥ ਚੈੱਕ ਕਰਨੀ, ਵਿਚਕਾਰ ਤੋਂ ਵੀ ਕਰ ਲੈਣੀ ਚਾਹੀਦੀ ਹੈ। ਹੁਣ ਆਪਾਂ ਲੈਂਥ ਚੈੱਕ ਕਰ ਲਈ। ਉਸ ਤੋਂ ਬਾਅਦ ਆਪਾਂ ਸ਼ੇਪਰ ਪੱਟੀ ਨਾਲ ਸਿੱਧੀ ਲਾਈਨ ਡਰਾ ਕਰ ਦੇਣੀ ਹੈ, ਸਟਰੇਟ ਲਾਈਨ। ਫਿਰ ਆਪਾਂ ਉਸ ਲਾਈਨ ਸਟਰੇਟ ਲਾਈਨ ਜਿਹੜੀ ਲਗਾਈ ਉੱਥੋਂ ਤੱਕ ਲੈਂਥ ਨੂੰ ਕਟਿੰਗ ਕਰ ਦੇਣਾ। ਲੈਂਥ ਉੱਪਰ ਵਾਲੀ ਸਾਈਡ ਤੋਂ ਵੀ ਚੈੱਕ ਕਰ ਲੈਣਾ ਹੈ ਕਿ ਆਪਾਂ ਨੂੰ ਘੇਰਾ ਆਪਾਂ ਨੂੰ ਚਾਹੀਦਾ ਇਸ ਵਿੱਚ ਬਾਈ ਇੰਚ ਅਤੇ ਇਸ ਵਿੱਚ ਆਪਾਂ ਢਾਈ ਇੰਚ ਐਕਸਟਰਾ ਲਵਾਂਗੇ ਕਿਉਂਕਿ ਆਪਾਂ ਲੈਸ਼ ਲਗਾਉਣੀ ਹੈ ਇਸ ਵਿੱਚ, ਇਸ ਲਈ ਆਪਾਂ ਢਾਈ ਢਾਈ ਇੰਚ ਐਕਸਟਰਾ ਲਿਆ ਹੈ। ਜੇਕਰ ਤੁਸੀਂ ਲੈਸ਼ ਵਗੈਰਾ ਨਾ ਲਗਾਉਣੀ ਫਿਰ ਤੁਸੀਂ ਦੋ ਇੰਚ ਲੈ ਸਕਦੇ ਹੋ ਘੇਰਾ। ਹੁਣ ਆਪਾਂ ਇਸ ਨੂੰ ਕਟਿੰਗ ਕਰ ਦੇਵਾਂਗੇ ਜਿਹੜੀ ਆਪਾਂ ਲੈਂਥ ਨੀਚੇ ਤੋਂ ਲਈ ਸੀ। ਹੁਣ ਆਪਾਂ ਇਸ ਦੀ ਕਟਿੰਗ ਕਰ ਦੇਵਾਂਗੇ ਜਿਹੜੀ ਆਪਾਂ ਲੈਂਥ ਲਈ ਸੀ ਨੀਚੇ ਤੋਂ। ਆਪਾਂ ਇਸ ਦੇ ਵਿੱਚ ਲਵਾਂਗੇ ਤੀਰਾ। ਤੀਰਾ ਆਪਾਂ ਲਵਾਂਗੇ ਸਾਢੇ ਛੇ ਇੰਚ ਤੀਰਾ ਲਵਾਂਗੇ, ਸਾਢੇ ਛੇ ਇੰਚ 'ਤੇ ਨਿਸ਼ਾਨ ਲਗਾ ਲੈਣਾ ਤੀਰੇ ਦੇ ਲਈ। ਉਸ ਤੋਂ ਬਾਅਦ ਆਪਾਂ ਨੀਚੇ ਤੋਂ ਲਵਾਂਗੇ ਸੱਤ ਇੰਚ ਮੋਢੇ ਲਈ। ਤੀਰਾ ਲੈਣ ਤੋਂ ਬਾਅਦ ਸਾਢੇ ਛੇ, ਉਸ ਤੋਂ ਬਾਅਦ ਆਪਾਂ ਸੱਤ ਇੰਚ ਨੀਚੇ ਤੋਂ ਨਿਸ਼ਾਨ ਲਗਾਵਾਂਗੇ।
ਹੁਣ ਤੁਹਾਨੂੰ ਪੂਰਾ ਦਿਖ ਰਿਹਾ ਹੋਵੇਗਾ। ਇਸ ਵਿੱਚ ਆਪਾਂ ਸੱਤ ਸਾਢੇ ਛੇ ਇੰਚ ਤੀਰਾ ਲਿਆ ਹੈ। ਉਸ ਤੋਂ ਬਾਅਦ ਨੀਚੇ ਤੋਂ ਸੱਤ ਇੰਚ 'ਤੇ ਨਿਸ਼ਾਨ ਲਗਾਵਾਂਗੇ। ਉਸ ਤੋਂ ਬਾਅਦ ਅੱਗੇ ਵੀ ਸੱਤ ਇੰਚ 'ਤੇ ਨਿਸ਼ਾਨ ਲਗਾ ਦੇਣਾ। ਇਸ ਤਰ੍ਹਾਂ ਬਾਕਸ ਰੈਡੀ ਹੋ ਜਾਣਾ। ਹੁਣ ਆਪਾਂ ਲਾਈਨ ਲਗਾ ਦੇਣੀ ਹੈ। ਸੱਤ ਇੰਚ ਲਿਆ ਸੀ ਜਿੱਥੋਂ ਤੱਕ ਬਾਕਸ ਰੈਡੀ ਹੋ ਗਿਆ। ਉਸ ਤੋਂ ਬਾਅਦ ਆਪਾਂ ਇਸ ਵਿੱਚ ਦੋ ਇੰਚ ਦੀ ਕਾਟ ਲਈ ਨਿਸ਼ਾਨ ਲਗਾਵਾਂਗੇ। ਇਸ ਵਿੱਚ ਆਪਾਂ ਨੂੰ ਚਾਹੀਦੀ ਬ੍ਰੈਸਟ। ਇਸ ਵਿੱਚ ਆਪਾਂ ਸਾਢੇ ਦਸ ਇੰਚ 'ਤੇ ਨਿਸ਼ਾਨ ਲਗਾਵਾਂਗੇ। ਆਪਾਂ ਨੂੰ ਬ੍ਰੈਸਟ ਚਾਹੀਦੀ ਇੱਕੀ। ਹੁਣ ਆਪਾਂ ਸਾਢੇ ਦਸ 'ਤੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਦੋ ਇੰਚ ਮੋਢੇ ਦੀ ਕਾਟ ਲਈ ਨਿਸ਼ਾਨ ਲਗਾਵਾਂਗੇ। ਦੋ ਇੰਚ 'ਤੇ ਪਾਵਾਂਗੇ ਬੈਕ ਵਾਲੀ ਕਾਟ। ਤੁਸੀਂ ਵੀਡੀਓ ਵਿੱਚ ਦੇਖਦੇ ਰਹੋ ਕਿਸ ਤਰ੍ਹਾਂ ਆਪਾਂ ਸੂਟ ਦੀ ਕਟਿੰਗ ਕਰਨ ਰਹੇ ਹਾਂ। ਦੋ ਇੰਚ 'ਤੇ ਨਿਸ਼ਾਨ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਇਸ ਇਸ ਦੀ।
ਬੈਕ ਵਾਲੀ ਕਾਟ ਆਪਾਂ ਦੋ ਇੰਚ 'ਤੇ ਪਾਵਾਂਗੇ, ਫਰੰਟ ਵਾਲੀ ਕਾਟ ਆਪਾਂ ਇੱਕ ਇੰਚ 'ਤੇ ਪਾਵਾਂਗੇ। ਇਸ ਤਰੀਕੇ ਨਾਲ ਆਪਾਂ ਬੈਕ ਵਾਲੀ ਕਾਟ ਪਾ ਦੇਣੀ। ਉਸ ਤੋਂ ਬਾਅਦ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ। ਉਸ ਤੋਂ ਅੱਧਾ ਇੰਚ ਘਟਾ ਕੇ, ਇੱਕ ਇੰਚ ਘਟਾ ਕੇ ਪਾਵਾਂਗੇ। ਇੱਕ ਇੰਚ 'ਤੇ ਬੈਕ ਵਾਲੀ, ਫਰੰਟ ਵਾਲੀ ਪਾਵਾਂਗੇ ਕਾਟ। ਇਸ ਤਰੀਕੇ ਨਾਲ ਆਪਣੀ ਕਾਟ ਦੋਨੋਂ ਪੈ ਜਾਣੀਆਂ ਨੇ। ਵੀਡੀਓ ਵਿੱਚ ਪੂਰੇ ਧਿਆਨ ਨਾਲ ਦੇਖਿਓ ਤੇ ਫੁੱਲ ਵਾਚ ਕਰਿਓ। ਉਸ ਤੋਂ ਬਾਅਦ ਆਪਾਂ ਅੱਗੇ ਸਾਈਡ ਸਿਲਾਈ ਦੇ ਨਿਸ਼ਾਨ ਲਗਾਵਾਂਗੇ। ਸਾਈਡ ਸਿਲਾਈ ਆਪਾਂ ਲਵਾਂਗੇ ਪੰਦਰਾਂ ਇੰਚ, ਇੱਕ ਸਿਲਾਈਆਂ ਵਿੱਚ ਵੀ ਚਲਾ ਜਾਣਾ, ਫਿਰ ਆਪਣੇ ਆਪਣੇ ਕੋਲ ਚੌਦਾਂ ਇੰਚ ਰਹਿ ਜਾਣਾ ਸਾਈਡ ਸਿਲਾਈ ਵਾਲਾ। ਉਸ ਤੋਂ ਬਾਅਦ ਆਪਾਂ ਅੱਗੇ ਲਗਾਵਾਂਗੇ ਕਮਰ ਦੀ ਕਮਰ ਦਾ ਨਿਸ਼ਾਨ। ਕਮਰ ਆਪਣੇ ਕੋਲ ਹੈਗੀ ਸਾਢੇ ਅਠਾਰਾਂ, ਆਪਾਂ ਉਸ ਦੇ ਵਿੱਚ ਲਵਾਂਗੇ, ਇਸ ਵਿੱਚ ਆਪਾਂ ਦਸ ਇੰਚ 'ਤੇ ਨਿਸ਼ਾਨ ਲਗਾਵਾਂਗੇ ਕਿਉਂਕਿ ਆਪਣੀ ਹੈਗੀ ਕਮਰ ਸਾਢੇ ਅਠਾਰਾਂ, ਉਸ ਦੇ ਵਿੱਚ ਅੱਧਾ ਇੰਚ ਐਕਸਟਰਾ ਲਵਾਂਗੇ ਕਿਉਂਕਿ ਪਲੇਟਸ ਦੇ ਵਿੱਚ ਵੀ ਚਲਾ ਜਾਂਦਾ ਕੱਪੜਾ, ਇਸ ਲਈ ਆਪਾਂ ਅੱਧਾ ਇੰਚ ਐਕਸਟਰਾ ਲਿਆ ਹੈ। ਉਸ ਤੋਂ ਬਾਅਦ ਅੱਗੇ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ। ਹਿੱਪ ਆਪਣੇ ਕੋਲ ਹੈਗੀ ਬਾਈ, ਉਸ 'ਤੇ ਬਾਈ ਇੰਚ ਦਾ ਨਿਸ਼ਾਨ ਲਗਾ ਦੇਣਾ ਹਿੱਪ ਲਈ। ਉਸ ਤੋਂ ਬਾਅਦ ਇਹ ਨਿਸ਼ਾਨ ਸਾਰੇ ਨਿਸ਼ਾਨਾਂ ਨੂੰ ਮਿਲਾ ਮੈਚ ਕਰ ਦੇਣੇ ਨੇ, ਮਿਲਾ ਦੇਣੇ ਨੇ, ਸ਼ੇਪ ਬਣਾ ਦੇਣੀ ਹੈ।
ਇਸ ਤਰੀਕੇ ਨਾਲ ਸ਼ੇਪ ਬਣਾਉਣੀ ਹੈ ਤਾਂ ਜੋ ਆਪਣੀ ਫਿਟਿੰਗ ਵਧੀਆ ਤਰੀਕੇ ਨਾਲ ਆ ਜਾਵੇ ਕਸਟਮਰ ਨੂੰ। ਉਸ ਤੋਂ ਬਾਅਦ ਅੱਗੇ ਆਪਾਂ ਪਲੇਟਸ ਦੇ ਨਿਸ਼ਾਨ ਲਗਾਵਾਂਗੇ। ਪਲੇਟਸ ਆਪਾਂ ਪਾਵਾਂਗੇ ਸਾਢੇ ਗਿਆਰਾਂ 'ਤੇ, ਗਿਆਰਾਂ ਇੰਚ 'ਤੇ। ਵਿੱਚ ਦੀ ਵੀਡੀਓ ਸਕਿਪ ਹੋ ਗਈ ਸੀ, ਇਸ ਲਈ ਮੈਂ ਤੁਹਾਨੂੰ ਹੁਣ ਦੱਸ ਰਹੀ ਕਿਸ ਤਰ੍ਹਾਂ ਆਪਾਂ ਨਿਸ਼ਾਨ ਲਗਾਏ ਨੇ। ਇਸ ਵਿੱਚ ਆਪਾਂ ਸਾਢੇ ਗਿਆਰਾਂ ਇੰਚ 'ਤੇ ਪਲੇਟਸ ਦੀ ਲੈਂਥ ਲਵਾਂਗੇ। ਉਸ ਤੋਂ ਬਾਅਦ ਨੀਚੇ ਤੋਂ ਆਪਾਂ ਲਵਾਂਗੇ ਸੱਤ ਇੰਚ। ਉਸ ਤੋਂ ਬਾਅਦ ਆਪਾਂ ਵਿਚਕਾਰ ਵਾਲੀ ਜਿਹੜੀ ਦੂਰੀ ਉਹ ਆਪਾਂ ਲਈ ਚਾਰ ਇੰਚ। ਇਸ ਤੋਂ ਬਾਅਦ ਅੱਗੇ ਆਪਾਂ ਲਈਆਂ ਨੇ ਸਾਈਡ ਵਾਲੀ ਪਲੇਟਸ, ਉਹ ਦੋ ਇੰਚ 'ਤੇ, ਦੋ ਇੰਚ ਦੂਰੀ 'ਤੇ ਪਾਉਣੀ ਪਲੇਟ। ਉਸ ਤੋਂ ਬਾਅਦ ਆਪਾਂ ਕਮਰ ਵਾਲੀ ਪਲੇਟ ਉਹ ਆਪਾਂ ਢਾਈ ਇੰਚ 'ਤੇ ਪਾਈਏ, ਜਿਹੜੀ ਉਹ ਆਪਾਂ ਢਾਈ ਇੰਚ 'ਤੇ ਪਾਈਏ। ਉਸ ਦਾ ਢਾਈ ਇੰਚ 'ਤੇ ਨਿਸ਼ਾਨ ਲਗਾ ਕੇ ਆਪਾਂ ਤਿਰਛੀ ਕਮਰ ਵਾਲੀ ਨਿਸ਼ਾਨ ਤੋਂ ਤਿਰਛੀ ਕਰ ਦੇਣੀ ਹੈ ਪਲੇਟਸ। ਉਸ ਤੋਂ ਬਾਅਦ ਅੱਗੇ ਆਪਾਂ ਦੋ ਦੋ ਇੰਚ ਐਕਸਟਰਾ ਮਾਰਜਨ ਲੈ ਲੈਣਾ, ਉਸ 'ਤੇ ਨਿਸ਼ਾਨ ਲਗਾ ਕੇ ਸਾਈਡਾਂ ਵਾਲਾ ਕੱਪੜਾ ਕਟਿੰਗ ਕਰ ਦੇਣਾ। ਉਸ ਤੋਂ ਬਾਅਦ ਅੱਧੇ ਇੰਚ ਦੀ ਡਾਊਨ ਕਾਟ ਪਾਵਾਂਗੇ ਗਲੇ ਵਾਲੀ ਸਾਈਡ, ਫਰੰਟ ਤੇ ਬੈਕ ਤੇ ਦੋਨਾਂ ਸਾਈਡਾਂ ਤੇ ਕਾਟ ਪਾ ਦੇਣੀ ਹੈ। ਇਸ ਤਰੀਕੇ ਨਾਲ ਆਪਣੀ ਵਿੱਚ ਦੀ ਵੀਡੀਓ ਕਟਿੰਗ ਵਾਲੀ ਵੀਡੀਓ ਵੀ ਸਕਿਪ ਹੋ ਗਈ ਸੀ, ਇਸ ਲਈ ਮੈਂ ਤੁਹਾਨੂੰ ਕਟਿੰਗ ਦੀ ਵੀਡੀਓ ਦੱਸ ਰਹੀ ਹਾਂ ਕਿਸ ਤਰ੍ਹਾਂ ਕੀਤੀ ਆਪਾਂ। ਜਿਹੜਾ ਆਪਾਂ ਮੋਢੇ ਵਾਲੀ ਸਾਈਡ ਤੇ ਫਰੰਟ ਬੈਕ ਵਾਲਾ ਬੈਕ ਵਾਲੀ ਕਾਟ ਪਹਿਲਾਂ ਪਾਈ ਸੀ, ਉੱਥੋਂ ਕਟਿੰਗ ਕਰਨਾ ਹੈ। ਜਿਹੜਾ ਆਪਾਂ ਸਾਈਡਾਂ ਤੇ ਮਾਰਜਨ ਦਾ ਨਿਸ਼ਾਨ ਲਗਾਇਆ ਸੀ ਉਹ ਵਾਲਾ ਕਟਿੰਗ ਕਰ ਦੇਣਾ ਐਕਸਟਰਾ। ਇਸ ਤਰ੍ਹਾਂ ਸੂਟ ਦੀ ਕਟਿੰਗ ਹੋ ਜਾਣੀ ਹੈ। ਜੇਕਰ ਵੀਡੀਓ 'ਚ ਪਤਾ ਕੁਝ ਨਾ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂਗੀ ਕਿਸ ਤਰ੍ਹਾਂ ਮੈਂ ਇਸ ਦੀ ਕਟਿੰਗ ਕੀਤੀ ਸੂਟ ਦੀ। ਇਸ ਤਰ੍ਹਾਂ ਆਪਣੀ ਕਟਿੰਗ। ਹੁਣ ਆਪਾਂ ਇਸ ਵਿੱਚ ਫਰੰਟ ਵਾਲੀ ਕਾਟ ਪਾਵਾਂਗੇ, ਬੈਕ ਵਾਲੇ ਪੱਲੇ ਨੂੰ ਬਾਹਰ ਕੱਢ ਦੇਣਾ। ਉਸ ਤੋਂ ਬਾਅਦ ਆਪਾਂ ਜਿਹੜਾ ਅੱਧੇ ਇੰਚ ਦੀ ਕਾਟ ਪਾਣੀ ਫਰੰਟ ਵਾਲੀ ਸਾਈਡ ਤੇ, ਉਹ ਪਾਵਾਂਗੇ ਫਰੰਟ ਸਾਈਡ ਤੇ ਕਾਟ। ਕੱਪੜੇ ਨੂੰ ਬਰਾਬਰ ਕਰਕੇ ਕਾਟ ਪਾਉਣੀ ਹੈ ਤਾਂ ਜੋ ਆਪਣਾ ਕੱਪੜਾ ਅੱਗੇ ਪਿੱਛੇ ਨਾ ਹੋਵੇ। ਇਸ ਤਰ੍ਹਾਂ ਆਪਾਂ ਕਾਟ ਪਾ ਦੇਣੀ ਫਰੰਟ ਵਾਲੀ ਸਾਈਡ ਤੇ। ਅੱਧੇ ਇੰਚ ਦੀ ਕਾਟ ਪਾਉਣੀ ਹੈ। ਇਸ ਤਰ੍ਹਾਂ ਆਪਣੀ ਕਾਟ ਪੈ ਗਈ ਹੈ। ਹੁਣ ਅੱਗੇ ਆਪਾਂ ਬਾਜੂ ਦੀ ਕਟਿੰਗ ਕਰਾਂਗੇ। ਹੁਣ ਆਪਾਂ ਬਾਜੂ ਦੀ ਕਟਿੰਗ ਕਰਾਂਗੇ। ਬਾਜੂ ਲਈ ਆਪਾਂ ਕੱਪੜਾ ਲੈ ਲਿਆ, ਉਸ ਨੂੰ ਆਪਾਂ ਫੋਰ ਫੋਲਡ ਕਰ ਦੇਣਾ ਕੱਪੜੇ ਨੂੰ।
ਫੋਰ ਫੋਲਡ ਕਰਨ ਤੋਂ ਬਾਅਦ ਆਪਾਂ ਤੇ ਆਪਾਂ ਇਹਦਾ ਮੋਢਾ ਚੈੱਕ ਕਰਾਂਗੇ। ਆਪਾਂ ਨੂੰ ਮੋਢਾ ਇਸ ਦੇ ਵਿੱਚ ਚਾਹੀਦਾ ਦਸ ਇੰਚ, ਦਸ ਇੰਚ ਮੋਢਾ ਆਪਣਾ ਆਉਣਾ ਚਾਹੀਦਾ ਹੈ। ਸਿਲਾਈ ਦੇ ਵਿੱਚ ਵੀ ਆ ਜਾਣਾ, ਐਕਸਟਰਾ ਚਾਹੀਦਾ ਅੱਧਾ ਇੰਚ। ਇਹ ਹੈਵੀ ਸਾਈਜ਼ ਇਹ ਹੈਵੀ ਸਾਈਜ਼ ਦੀ ਬਾਜੂ ਹੈ, ਇਹਦਾ ਆਪਾਂ ਦਸ ਇੰਚ ਲਵਾਂਗੇ ਮੋਢਾ। ਡਾਊਨ ਚੈੱਕ ਕਰਨਾ ਹੈ। ਉਸ ਤੋਂ ਬਾਅਦ ਆਪਾਂ ਇਹਦੀ ਲੈਂਥ ਚੈੱਕ ਕਰਾਂਗੇ। ਇਸ ਦੇ ਵਿੱਚ ਆਪਾਂ ਲੈਂਥ ਲਵਾਂਗੇ। ਫਿਰ ਹੁਣ ਆਪਣਾ ਬਿਲਕੁਲ ਸਹੀ ਮੋਢਾ ਆ ਰਿਹਾ ਹੈ, ਸਾਢੇ ਦਸ, ਗਿਆਰਾਂ ਆ ਰਿਹਾ ਮੋਢਾ। ਉਸ ਤੋਂ ਬਾਅਦ ਅੱਗੇ ਆਪਾਂ ਲੈਂਥ ਲਵਾਂਗੇ। ਲੈਂਥ ਆਪਾਂ ਨੂੰ ਚਾਹੀਦੀ ਤੇਈ ਇੰਚ, ਕਿਉਂਕਿ ਆਪਾਂ ਲੈਸ਼ ਵਗੈਰਾ ਲਗਾਉਣੀ ਹੈ, ਫਿਰ ਆਪਣੀ ਲੈਸ਼ ਵਧੀਆ ਤਰੀਕੇ ਨਾਲ। ਅੱਗੇ ਆਪਾਂ ਸ਼ੇਪਰ ਪੱਟੀ ਨਾਲ ਨਿਸ਼ਾਨ ਲਗਾ ਦੇਣਾ ਸਿੱਧਾ। ਉਸ ਤੋਂ ਬਾਅਦ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਅੱਗੇ ਮੋਢੇ ਵਾਲੀ ਸਾਈਡ 'ਤੇ ਤਿੰਨ ਇੰਚ ਦਾ ਨਿਸ਼ਾਨ ਲਗਾਵਾਂਗੇ ਡਾਊਨ ਕੱਟ ਦੇ ਲਈ। ਇਸ ਤਰ੍ਹਾਂ ਬਾਜੂ ਦੀ ਸ਼ੇਪ ਬਣਾਉਣੀ ਹੈ, ਜਿਸ ਤਰ੍ਹਾਂ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ ਹੈ। ਇਸ ਤਰੀਕੇ ਨਾਲ ਬਾਜੂ ਦੀ ਸ਼ੇਪ ਬਣਾਉਣੀ ਹੈ। ਤਿੰਨ ਇੰਚ ਦੇਖ ਲੈਣਾ ਕਿੱਥੇ ਆਪਣਾ ਆ ਰਿਹਾ, ਉੱਥੋਂ ਆਪਾਂ ਡਾਊਨ ਕਾਟ ਪਾਉਣੀ ਹੈ। ਫਿਰ ਆਪਾਂ ਇਸ ਦੇ ਵਿੱਚ ਅੱਗੇ ਲਵਾਂਗੇ ਮੋਰੀ। ਮੋਰੀ ਆਪਾਂ ਨੂੰ ਮੋਰੀ ਚਾਹੀਦੀ ਹੈ। ਇਸ ਵਿੱਚ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ। ਪਹਿਲਾਂ ਨਿਸ਼ਾਨ ਲਗਾ ਦੇਣਾ ਅੱਧੇ ਇੰਚ ਦੀ ਵਿੱਚ। ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ ਫਰੰਟ ਵਾਲੇ ਪੱਲੇ 'ਤੇ। ਬਾਜੂ ਦੋਨੋਂ ਸਾਈਡ 'ਤੇ ਚੈੱਕ ਕਰ ਲੈਣੀ, ਕਈ ਵਾਰ ਆਪਣੀ ਕਾਟ ਅੱਗੇ ਪਿੱਛੇ ਪੈ ਜਾਂਦੀ ਹੈ, ਇਸ ਲਈ ਬਿਲਕੁਲ ਸਹੀ ਤਰੀਕੇ ਨਾਲ ਕਾਟ ਪਾਉਣੀ ਹੈ। ਉਸ ਤੋਂ ਬਾਅਦ ਅੱਗੇ ਆਪਾਂ ਲਵਾਂਗੇ ਮੋਰੀ। ਮੋਰੀ ਆਪਾਂ ਨੂੰ ਚਾਹੀਦੀ ਪੰਜ ਇੰਚ, ਇਸ ਵਿੱਚ ਆਪਾਂ ਇੱਕ ਇੰਚ ਐਕਸਟਰਾ ਲਵਾਂਗੇ ਮਾਰਜਨ ਦੇ ਲਈ। ਉਸ ਤੋਂ ਬਾਅਦ ਅੱਗੇ ਆਪਾਂ ਸ਼ੇਪ ਕਰ ਸ਼ੇਪ ਬਣਾ ਦੇਣੀ ਬਾਜੂ ਦੀ। ਬਾਕੀ ਦਾ ਸਾਈਡ ਵਾਲਾ ਆਪਾਂ ਕੱਪੜਾ ਕਟਿੰਗ ਕਰ ਦੇਣਾ ਇਸ ਤਰੀਕੇ ਨਾਲ ਸ਼ੇਪਰ ਪੱਟੀ ਨਾਲ ਸ਼ੇਪ ਬਣਾ। ਜੇਕਰ ਤੁਹਾਡੇ ਕੋਲ ਸ਼ੇਪਰ ਪੱਟੀ ਨਹੀਂ, ਤੁਸੀਂ ਇੰਚੀ ਟੇਪ ਨਾਲ ਵੀ ਸ਼ੇਪ ਬਣਾ ਸਕਦੇ।
ਅੱਗੇ ਆਪਾਂ ਕਟਿੰਗ ਕਰ ਦੇਣਾ ਬਾਜੂ ਨੂੰ। ਜਿਸ ਤਰ੍ਹਾਂ ਆਪਾਂ ਨਿਸ਼ਾਨ ਲਗਾਏ ਸੀ, ਉਸ ਤਰ੍ਹਾਂ ਆਪਾਂ ਬਾਜੂ ਨੂੰ ਕਟਿੰਗ ਕਰਦੇ ਜਾਣਾ।
ਜਿਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾਏ ਸੀ ਬਾਜੂ 'ਤੇ, ਉਸ ਤਰ੍ਹਾਂ ਆਪਾਂ ਕੱਪੜੇ ਨੂੰ ਕਟਿੰਗ ਕਰਦੇ ਜਾਣਾ ਹੈ। ਪਹਿਲਾਂ ਆਪਾਂ ਨੀਚੇ ਤੋਂ ਕਟਿੰਗ ਕਰਾਂਗੇ, ਫਿਰ ਆਪਾਂ ਸਾਈਡ ਵਾਲੀ ਤੋਂ ਕਟਿੰਗ ਕਰ ਦੇਣਾ। ਹੁਣ ਆਪਾਂ ਇਸ ਨੂੰ ਮੋਢੇ ਵਾਲੀ ਸਾਈਡ ਤੋਂ ਕਟਿੰਗ ਕਰਾਂਗੇ।
ਹੁਣ ਆਪਾਂ ਮੋਢੇ ਵਾਲੀ ਸਾਈਡ ਤੋਂ ਕਟਿੰਗ ਕਰ ਰਹੇ ਹਾਂ। ਇਸ ਤਰ੍ਹਾਂ ਆਪਣੀ ਬਾਜੂ ਵੀ ਕਟਿੰਗ ਹੋ ਜਾਣੀ ਹੈ। ਫਿਰ ਉਸ ਬਾਅਦ ਆਪਾਂ ਕਾਟ ਪਾਵਾਂਗੇ ਫਰੰਟ ਵਾਲੀ ਸਾਈਡ ਤੇ ਦੋਨੋਂ ਬਾਜੂ ਤੇ। ਇਸ ਤਰ੍ਹਾਂ ਆਪਣੇ ਬਾਜੂ ਤੇ ਕਮੀਜ਼ ਦੀ ਕਟਿੰਗ ਹੋ ਜਾਣੀ ਹੈ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਔਨ ਨੋਟੀਫਿਕੇਸ਼ਨ ਔਨ ਕਰ ਲਿਓ। ਮੇਰੀ ਫਸਟ ਵੀਡੀਓ ਨੂੰ ਇੰਨੀ ਕੁ ਸਪੋਰਟ ਕਰਿਓ ਤਾਂ ਜੋ ਮੈਂ ਹੋਰ ਵੀ ਤੁਹਾਡੇ ਲਈ ਨਵੇਂ ਨਵੇਂ ਵੀਡੀਓ ਲਿਆ ਸਕਾਂ। ਫੁੱਲ ਵਾਚ ਕਰਿਓ। ਇਸ ਤਰ੍ਹਾਂ ਆਪਣੀ ਬਾਜੂ ਦੀ ਕਟਿੰਗ ਹੋ ਗਈ। ਆਪਾਂ ਹੁਣ ਇਸ ਤੇ ਫਰੰਟ ਵਾਲੀ ਕਾਟ ਪਾਵਾਂਗੇ। ਫਰੰਟ ਵਾਲੀ ਕਾਟ ਅੱਧੇ ਇੰਚ ਤੇ ਪਾਵਾਂਗੇ, ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਪਹਿਲਾਂ। ਇਸ ਤਰੀਕੇ ਨਾਲ ਆਪਣੀ ਫਰੰਟ ਵਾਲੀ ਕਾਟ ਪੈ ਜਾਣੀ ਹੈ। ਵੀਡੀਓ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ ਦਿਖ ਰਿਹਾ, ਉਸ ਤਰ੍ਹਾਂ ਆਪਣੀ ਫਰੰਟ ਵਾਲੀ ਕਾਟ ਪੈ ਜਾਣੀ ਹੈ। ਫਰੰਟ ਵਾਲੀ ਸਾਈਡ ਤੇ ਇਸ ਤਰ੍ਹਾਂ ਆਪਣੀ ਕਾਟ ਪੈ ਗਈ ਹੈ। ਵੀਡੀਓ ਚੰਗੀ ਲੱਗੇ ਤਾਂ ਕਮੈਂਟ ਕਰਿਓ। Thanks for watching.